ਕੂੜੇ ਦੀਆਂ ਭਰੀਆਂ ਟਰਾਲੀਆਂ ਨਗਰ ਨਿਗਮ ਦੇ ਦਰਵਾਜ਼ੇ ਸਾਹਮਣੇ ਲਗਾ ਕੇ ਕੱਢੀ ਸਫਾਈ ਸੇਵਕਾਂ ਦੀ ਹੜਤਾਲ ਨਗਰ ਨਿਗਮ ਬਟਾਲਾ ਦੇ ਸਫਾਈ ਕਰਮਚਾਰੀ ਤਨਖਾਹਾਂ ਨਾ ਮਿਲਣ ਦੀ ਵਜ੍ਹਾ ਨਾਲ ਉਪਰ ਹੜਤਾਲ ਤੇ ਅੱਜ ਵੀਰੇ ਹੀ ਸ਼ਹਿਰ ਵਿੱਚੋਂ ਟਰਾਲੀ ਤੇ ਕੂੜਾ ਚੁੱਕਣ ਵਾਲੀ ਯੂਨੀਅਨ ਨੇ ਨਗਰ ਨਿਗਮ ਦੇ ਗੇਟ ਸਾਹਮਣੇ ਪ੍ਰਸ਼ਾਸਨ ਖਿਲਾਫ ਕੀਤੀ ਨਾਅਰੇਬਾਜੀ ਗਲਬਦran ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਪਿਛਲੇ 2 ਮਹੀਨੇ ਤੋਂ ਸਾਨੂੰ ਤਨਖਾਹ ਨਹੀਂ ਮਿਲੀ ਸਾਨੂੰ ਘਰ ਚਲਾਉਣਾ ਮੁਸ਼ਕਿਲ ਹੋਇਆ ਹੈ ਅਸੀਂ ਸ਼ਹਿਰ ਦੀ ਸਫਾਈ ਕਰਦੇ ਹਾਂ ਪਰ 2 ਮਹੀਨੇ ਬੀਤ ਗਏ ਸਾਨੂੰ ਤਨਖਾਹ ਨਹੀਂ ਮਿਲੀ ਜਰੋ ਤੱਕ ਸਾਨੂੰ ਤਨਖਾਹਾਂ ਨਹੀਂ ਮਿਲਣਗੀਆਂ ਪ੍ਰਦਰਸ਼ਨ ਜਾਰੀ ਰਹੇਗਾ ਸੈਨਟਰੀ ਇਨਸਪੈਕਟਰ ਨੇ ਕਿਹਾ ਕਿ ਸਪਾਈ ਸੇਵਕਾਂ ਵੱਲੋਂ ਜੋ ਹੜਤਾਲ ਕੀਤੀ ਗਈ ਹੈ ਉਸ ਦਾ ਕਾਰਨ ਹੈ ਕਿ ਇਹਨਾਂ ਨੂੰ 2 ਮਹੀਨੇ ਦੀ ਤਨਖਾਹ ਨਹੀਂ ਮਿਲੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ 1 ਮਹੀਨੇ ਦੀ ਤਨਖਾਹ ਜਿੱਦੇ ਦਵਾਂਗੇ ਜੀ ਵੀ ਸੀ ਅਪਡੇਟ ਦੇ ਲਈ ਗੁਰਦਾਸਪੁਰ ਤੋਂ ਲੱਭਦੇ ਸੰਖੇਪ ਰਿਪੋਰਟ ਅੱਜ ਜੀ ਮੁੱਦਾ ਸਾਡਾ ਹੈ ਵਾ ਵੀ ਸਾਨੂੰ 2 ਮਹੀਨੇ ਰੋ ਸੈਲਰੀ ਨਹੀਂ ਮਿਲਦੀ ਪਈ ਪਲੱਸ ਸਾਡੇ ਨਾਲ ਧੋਖਾ ਵੀ ਹੋ ਗਿਆ ਵਾ ਜਿਹੜੇ ਇਹਨਾਂ ਨੇ ਫਾਰਮਲ ਲੈਟਰ ਦਿੱਤੇ ਹੈ ਉਹਦੇ ਕਰਕੇ ਵੀ ਸਾਨੂੰ ਅਲਾਦਾ ਕੰਮ ਦਾਵਾ ਡੋਲਿਆ ਜੀ ਤੇ ਇਹ ਘੱਟੋ ਘਾਟ ਮੈਕਸਿਮਮ 200 250 ਬੰਦੇ ਤਨਖਾਹ ਰੁਕੀ ਪਈ ਹੈ ਜੀ ਸਾਰੇ ਲਿਫਟਿੰਗ ਵਾਲੇ ਤੇ ਮੇਰੇ ਸਾਹਮਣੇ 17 80 ਬੰਦੇ ਹੋਣੇ ਆ ਜੀ ਬਾਕੀ ਦੂਸਰੇ ਬੰਦੇ ਉਹ ਕੰਮ ਕਰ ਤੇ ਲੱਗੇ ਉਹ ਵੀ ਹੌਲੀ ਹੌਲੀ ਆ ਰਹੇ ਆ ਜੀ ਇੱਥੇ ਕੀ ਕਹਿੰਦੇ ਆ ਸੈਕੰਡਰੀ ਦੇਖੋ ਜੀ ਸਾਡਾ ਜੇ ਹੱਕ ਸਾਨੂੰ ਨਹੀਂ ਮਿਲਦਾ ਤੇ ਸਾਨੂੰ ਵਾਜਿਬ ਹੈ ਹੀ ਆਪਣੇ ਹੱਕ ਵਾਸਤੇ ਲੜਨਾ ਇਹ ਸੈਲਰੀ ਅਨਾਰੀ ਦੂਰੋਂ ਵੀ ਨੀਰੀ ਪੈਂਡਿੰਗਾ ਤੀਸਰਾ ਮਹੀਨਾ ਚੱਲਦਾ ਪਿਆ ਵਾ ਨਾ ਤੇ ਠੇਕੇਦਾਰੀ ਕੋਈ ਗੌਰ ਕਰ ਰਿਹਾ ਵਾ ਨਾ ਕੋਈ ਇਨਸਪੈਕਟਰ ਗੌਰ ਕਰ ਰਿਹਾ ਨਾ ਕੋਈ ਕਾਰਪੋਰੇਸ਼ਨ ਗੌਰ ਕਰ ਰਿਹਾ ਜੀ ਇਸ ਕੰ ਗਲਬਾਤੀ ਹੋਈ ਸਾਨੂੰ ਦਲਾਸਾ ਦਿੱਤਾ ਜਾ ਰਿਹਾ ਸੀ ਵੀ ਤੁਹਾਨੂੰ ਅੱਜ ਤਨਖਾਹ ਮਿਲ ਜਾਂਦੀ ਆ ਤੁਹਾਨੂੰ ਕੱਲ ਤਨਖਾਹ ਮਿਲ ਜਾਂਦੀ ਆ ਤੁਹਾਨੂੰ ਪਰਸੋਂ ਮਿਲ ਜਾਂਦੀ ਆ ਇੱਕ ਮਹੀਨੇ ਦੀ ਤਨਖਾਹ ਛੱਡ ਕੇ ਦੂਜੇ ਦੀ ਛੱਡ ਕੇ ਅੱਜ ਤੀਸਰਾ ਮਹੀਨਾ ਛੱਡ ਗਿਆ ਤਨਖਾਹ ਨੇ ਜੀ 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 ਤਨਖਾਹ ਨੇ ਕੀ ਐ 7000 ਰੁਪਏ ਤਨਖਾਹ ਉਹ ਵੀ ਨਹੀਂ ਇਹਨਾਂ ਕੋ ਦਿੱਤੀ ਜਾ ਰਹੀ ਜੀ ਇਹ ਦੋ ਦੋ ਮਹੀਨੇ ਗੁਜ਼ਾਰਾ ਕਿੱਦਾਂ ਕਰਨਗੇ ਆਪਣਾ 300 ਰੁਪਏ ਦੀ ਆਟੇ ਦੀ ਗੁੱਥੀ ਹੋ ਗਈ ਆ ਬੱਚਿਆਂ ਨੇ ਸਕੂਲ ਦੀ ਫੀਸਾਂ ਦੁੱਧ ਦਾ ਖਰਚਾ ਲਾ ਲੋ ਤੁਸੀਂ ਮੈਕਸਿਮਮ ਕਿੰਨਾ ਕੁ ਕਰੀ ਜਾਣਗੇ 7000 ਸਜੀਤ ਕੁਮਾਰ ਕਿ ਸਮੇਂ ਤੋਂ ਕਿੰਨਾ ਚਿਰ ਤੇ ਸਟਾਈਪ ਦੇ ਚੱਲ ਰਹੇ ਜਿਨਾਂ ਨੇ ਤਨਖਾਹ ਨਹੀਂ ਮਿਲੇਗੀ ਗਲਬਾਤ ਹੋ ਜਾਂਦੀ ਕਿਸੇ ਨਾਲ ਨਹੀਂ ਇਹ ਗਲਬਾਤ ਹੋਈ 3 ਮਹੀਨੇ ਹੋ ਚਲੇ ਤਨਖਾਹ ਤੀਸਰਾ ਮਹੀਨਾ ਲੱਗ ਗਿਆ ਕੋਈ ਆਡੀ ਤਨਖਾਹ ਦੀ ਗੌਰ ਨਹੀਂ ਕੀਤੀ ਜਾਂਦੀ ਜਈ ਕਿਸੇ ਨੂੰ ਫੋਨ ਕੀਤਾ ਵਾ ਉਹ ਕਹਿੰਦਾ ਫਲਾਣੇ ਨੂੰ ਕਰੋ ਫਲਾਣਾ ਕਹਿੰਦਾ ਢਿੰਗੜੀ ਨੂੰ ਕਰੋ ਅਈ ਕਿਸੇ ਨੂੰ ਕਿਉਂ ਫੋਨ ਕਰੀਏ ਘਰ ਦਾ ਯਾਰ ਏਦਾਂ ਹੀ ਧਾਰਾ ਲੈ ਲੈ ਕੇ ਹਾਂ ਜੋ ਧਾਰੀ ਚੱਲਣ ਦੇ ਜੇ ਤੁਹਾਨੂੰ ਪਤਾ ਇਹ ਦੇਣ ਸਕੂਲ ਇਹ ਧਾਰੀ ਕੀਤਾ ਇਹ ਦੇਣਗੇ ਤਾਂ ਪਤਾਵਾਂਗੇ ਅੱਗੇ ਜਾ ਕੇ ਇਹ ਤਾਂ ਸਾਡੇ ਬੱਚਾ ਸਕੂਲੋਂ ਬਾਹਰ ਭੇਜ ਦੇਣਗੇ ਮੇਰੇ ਤੋਂ ਮਰਦੇ ਸਾਡੇ ਬੱਚਾ ਸਕੂਲੋਂ ਕੱਢ ਦੇਣਾਗਾ ਜਾਓ ਜੀ ਚੁੱਕੋ ਜਾ ਕੂੜਾ ਇਹ ਕੂੜਾ ਖੜੂ ਚੱਕਣ ਬੱਚੇ ਲੈ ਲੈਣੇ ਹੁਣ ਤਨਹਾਵਾ ਇਹ ਦੇ ਦੇਣੀ ਕੰਮ ਵੱਲ ਹੁਸੇ ਜਾਣ ਕੇ ਕਹਿੰਦੇ ਨਾ ਕੋਈ ਅਫਸਰ ਲਾ ਕੇ ਲੱਗਦਾ ਨਾ ਕੋਈ ਬੰਦਾ ਲਾ ਕੇ ਲੱਗਦਾ ਜੀ ਵਿਕਰਮ ਸਿੰਘ ਜੀ ਚੀਫ ਸੈਂਟਿਸਪੈਕਟਰ ਜੀ ਸਰਟਾ ਦੇ ਖਲਾਫ ਨਾਰੀ ਲੱਗਦੇ ਦੇ ਬਾਕੀ ਸਟਾਫ ਦੇ ਖਲਾਫ ਨਾਰੀ ਲੱਗਦੇ ਵੀ ਕਿਉਂ ਕਿਉਂ ਇਹਨਾਂ ਦੀਆਂ ਤਨਖਾਹਾਂ ਜਿਹੜੀਆਂ ਇਹਨਾਂ ਦੋ ਮਹੀਨੇ ਦੀਆਂ ਉਹ ਹੁਣ ਪੈਂਡਿੰਗ ਹੋਈਆਂ ਇੱਕ ਤਨਖਾਹ ਤੇ ਇਹਨਾਂ ਦੀ ਪਾਸ ਹੋ ਗਈ ਆ ਉਹ ਅਕਾਊਂਟ ਬਣਾ ਚਾਹਣ ਗੱਲ ਹੋਈ ਆ ਉਹ ਕਹਿੰਦੇ ਕਿ ਅਸੀਂ ਥੋੜੀ ਦੇਰ ਤੱਕ ਉਹ ਚੈੱਕ ਬੰਨ ਦੇ ਦਾ ਦੂਸਰੀ ਤਨਖਾਹ ਵੀ ਕਹਿੰਦੇ ਪਈ ਅਸੀਂ ਇੱਕ ਦੋ ਦਿਨਾਂ ਵਿੱਚ ਬਣਾ ਦੇਾਂਗੇ ਤੇ ਹੁਣ ਇਹਨਾਂ ਨਾਲ ਗੱਲਬਾਤ ਕਰਦੇ ਆਂ ਸਪਾਈਕ ਉਹ ਦਿੱਤੀ ਕਿ ਸਮੇਂ ਤੇ ਸ਼ਹਿਰ ਦਾ ਕੀ ਨਹੀਂ ਅਸੀਂ ਤੇ ਘੱਟੋ ਘਾਟੇ ਵੀ 7-8 ਦਿਨ ਹੋ ਗਿਆ ਜਿਹੜੀ ਤਨਖਾਹ 70 ਦਿਨ ਤੋਂ ਵੀ ਪਹਿਲਾਂ ਦੀ ਦਿੱਤੀ ਪਈ ਹੈ ਬਣਾ ਕੇ ਕੋਨੋ ਬ੍ਰਾਂਚ ਹੋਈ ਹੁਣ ਜਿਹੜਾ ਅਗਲਾ ਚੈੱਕ ਦਾ ਪ੍ਰੋਸੈਸ ਹੈ ਜਾਂ ਉਹ ਉੱਥੇ ਅੱਗੇ ਮੰਤਰੀ ਪ੍ਰਸ਼ਾਸਨ ਨਹੀਂ ਕਰਨਾ ਹਾਂ ਦੇਖੋ ਜਿਹੜੇ ਹਰ ਮਹੀਨੇ ਲੋਕਾਂ ਨੂੰ ਇਸ ਜਿਹੜੀ ਨੀਤੀਆਂ ਦਾ ਅਸੀਂ ਤੇ ਇਹੋ ਕਿਹਾ ਮਤਲਬ ਕਿ ਕੋਨੋ ਬ੍ਰਾਂਚ ਵੀ ਇਹੋ ਬੇਨਤੀ ਕਰਦੇ ਆ ਕਿ ਜਿਹੜੀ ਨਾ ਇਹ ਤਨਖਾਹ ਹੈ ਉਹ ਪੱਕਿਆਂ ਦੇ ਨਾਲ ਹੀ ਜਦੋਂ ਪੱਕੀਆਂ ਹੀ ਤਨਖਾਹਾਂ ਹੁੰਦੀਆਂ ਉਹਨਾਂ ਨਾਲ ਹੀ ਇਹਨਾਂ ਦੀ ਤਨਖਾਹ ਹੋ ਜਾਵੇ ਤੇ ਫਿਰ ਮਤਲਬ ਕਿ ਕੰਮ ਜਿਹੜਾ ਉਹ ਸਾਡਾ ਸਮੁੱਥੀ ਚੱਲਿਆ ਰਹਿਣਾ ਸਟ੍ਰਾਈਕ ਤੇ ਲਗਭਗ ਜਿਹੜੀ ਸਾਡੀ ਟਰੈਕਟਰ ਟਰਾਲੀਆਂ ਦੇ ਲੇਬਰ ਹੈ ਉਹ ਤਾਂ ਸਾਰੇ ਬੈਠੇ ਆ ਇੱਥੇ ਹਾਂਜੀ